ਭਾਰਤ ਪੈਟਰੋਲੀਅਮ ਕਾਰਪੋਰੇਸ਼ਨ ਨੇ ਪੇਂਡੂ ਖੇਤਰਾਂ ਵਿੱਚ e-commerce, money transfer, DTH recharge, passport ਅਤੇ ਪੈਨ ਕਾਰਡ ਦੇ ਐਨਰੋਲਮੈਂਟ ਲਈ ਉਮੰਗ ਸੇਵਾ ਸ਼ੁਰੂ ਕੀਤੀ ਹੈ। ਕੰਪਨੀ ਦੇ ਚੇਅਰਮੈਨ ਅਤੇ ਪ੍ਰਬੰਧ ਨਿਰਦੇਸ਼ਕ ਨੇ ਇਸ ਸੇਵਾ ਦਾ ਉਦਘਾਟਨ ਕੀਤਾ। ਇਹ ਸਹੂਲਤ ਚੋਣਵੇਂ ਪੈਟਰੋਲ ਪੰਪਾਂ ਤੇ LPG ਪੰਪਾਂ ਤੇ 24 ਘੰਟੇ ਉਪਲਬਧ ਹੋਵੇਗੀ। ਸਥਾਨਕ ਸਰਕਾਰ ਵਿਭਾਗ 'ਚ ਹੋਏ ਨੌਕਰੀ ਘੁਟਾਲਿਆਂ ਦੇ ਦੋਸ਼ ਵਿੱਚ ਹੁਣ ਤੱਕ 15 ਲੋਕ ਗ੍ਰਿਫਤਾਰ ਕੀਤੇ ਜਾ ਚੁੱਕੇ ਨੇ। ਇਸ ਨੌਕਰੀ ਘੁਟਾਲੇ 'ਚ ਹੁਣ ਮਾਲਵਾ ਖੇਤਰ ਦੀਆਂ ਤਕਰੀਬਨ 18 ਕੁੜੀਆਂ ਵਿਜੀਲੈਂਸ ਜਾਂਚ ਦੇ ਘੇਰੇ ਵਿੱਚ ਆ ਗਈਆਂ ਨੇ, ਜਿਨ੍ਹਾਂ ਦੀ ਗ੍ਰਿਫਤਾਰੀ ਕਦੇ ਵੀ ਹੋ ਸਕਦੀ ਹੈ। ਦੱਸਿਆ ਜਾ ਰਿਹਾ ਕਿ ਪੈਸੇ ਦੇ ਬਲ ਤੇ ਨੌਕਰੀ ਹਾਸਲ ਕਰਨ ਵਾਲੀਆਂ ਦੋਸ਼ੀ ਕੁੜੀਆਂ ਅਮੀਰ ਅਤੇ ਦਬਦਬਾ ਰੱਖਣ ਵਾਲੇ ਪਰਿਵਾਰਾਂ ਵਿੱਚੋਂ ਹਨ। ਐਪਲ ਆਈਫੋਨ ਦੇ ਸਭ ਤੋਂ ਵੱਡੇ ਬਾਜ਼ਾਰ ਚੀਨ ਦੇ ਵਿੱਚ ਐਪਲ ਨੂੰ ਤਗੜਾ ਝਟਕਾ ਲੱਗਿਆ। ਚੀਨ ਦੀ ਇੰਟੈਲੈਕਚੁਅਲ ਪ੍ਰਾਪਰਟੀ ਅਥਾਰਟੀ ਦੇ ਮੁਤਾਬਕ ਆਈਫੋਨ 6 ਅਤੇ ਆਈਫੋਨ 6 ਪਲੱਸ ਦੀ ਡਿਜ਼ਾਈਨ ਚੀਨ ਦੇ ਇੱਕ ਸਮਾਰਟਫੋਨ ਕੰਪਨੀ ਦੀ ਕਾਪੀ ਹੈ। ਅਜਿਹੇ ਵਿੱਚ ਟੈਕ ਜਾਇੰਟ ਐਪਲ ਦੇ ਆਈਫੋਨ 6 ਅਤੇ ਆਈਫੋਨ 6 ਪਲੱਸ ਮਾਡਲ ਨੂੰ ਚੀਨ ਵਿੱਚ ਬੈਨ ਕਰ ਦਿੱਤਾ ਗਿਆ ਹੈ। ਸੂਬਾ ਸਹਿਕਾਰੀ ਬੈਂਕ ਚੰਡੀਗੜ੍ਹ ਆਪਣੇ 20 ਜ਼ਿਲ੍ਹਾ ਕੇਂਦਰੀ ਸਹਿਕਾਰੀ ਬੈਂਕਾਂ ਨਾਲ ATM, point of sale ਅਤੇ ਈ-ਕਾਮਰਸ ਸੇਵਾ ਸ਼ੁਰੂ ਕਰਨ ਵਾਲਾ ਸੂਬੇ ਦਾ ਪਹਿਲਾ ਸਰਕਾਰੀ ਬੈਂਕ ਬਣ ਗਿਆ ਹੈ। ਇਹਨਾਂ ਸਹੂਲਤਾਂ ਦੇ ਬਾਅਦ ਹੁਣ ਬੈਂਕ ਦੇ ਗਾਹਕ ਦੇਸ਼ ਦੇ ਕਿਸੇ ਵੀ ATM 'ਚੋਂ ਪੈਸੇ ਕਢਵਾ ਸਕਦੇ ਨੇ। ਬੈਂਕ ਨੇ ਪੂਰੇ ਸੂਬੇ 'ਚ 103 ATM ਸਥਾਪਿਤ ਕੀਤੇ ਨੇ। ਭਾਰਤੀ ਮੁਕਾਬਲੇਬਾਜ਼ੀ ਕਮਿਸ਼ਨ ਨੇ ਵੋਡਾਫੋਨ ਇੰਡੀਆ ਤੇ ਬਾਜ਼ਾਰ 'ਚ ਆਪਣੀ ਸਥਿਤੀ ਦਾ ਫਾਇਦਾ ਚੁੱਕਦੇ ਹੋਏ ਕੌਮਾਂਤਰੀ ਰੋਮਿੰਗ ਸੇਵਾ ਲਈ ਭੇਦਭਾਵ ਨਾਲ ਫੀਸ ਲੈਣ ਦੇ ਦੋਸ਼ ਵਿੱਚ ਸ਼ਿਕਾਇਤ ਨੂੰ ਖਾਰਜ ਕਰ ਦਿੱਤਾ ਹੈ। ਕਮਿਸ਼ਨ ਨੇ ਸ਼ਿਕਾਇਤ ਨੂੰ ਖਾਰਜ ਕਰਦੇ ਹੋਏ ਕਿਹਾ ਹੈ ਕਿ ਇਸ ਖੇਤਰ 'ਚ ਕੰਪਨੀ ਦੀ ਸਥਿਤੀ ਦਬਦਬੇ ਵਾਲੀ ਨਹੀਂ ਹੈ। ਸ਼ਿਕਾਇਤਕਰਤਾ ਦਾ ਇਲਜ਼ਾਮ ਸੀ ਕਿ ਉਸ ਦੀ ਕੈਨੇਡਾ ਯਾਤਰਾ ਦੇ ਦੌਰਾਨ ਕੰਪਨੀ ਨੇ ਉਸ ਤੋਂ ਕੌਮਾਂਤਰੀ ਮੋਬਾਈਲ ਡੇਟਾ ਸੇਵਾ ਦੀ ਜ਼ਿਆਦਾ ਫੀਸ ਵਸੂਲੀ। ਦੱਖਣੀ ਕੋਰੀਆ ਜੁਲਾਈ ਤੋਂ ਭਾਰਤੀ ਅੰਬਾਂ ਦੀ ਦਰਾਮਦ ਕਰੇਗਾ। ਇਸ ਨਾਲ ਅੰਬ ਦੀ ਫਸਲ ਦੀ ਬਰਾਮਦ ਵਿੱਚ ਨਿਸ਼ਚਿਤ ਰੂਪ ਵਿੱਚ ਤੇਜ਼ੀ ਆਵੇਗੀ। ਭਾਰਤ 'ਚ ਦੱਖਣੀ ਕੋਰੀਆ ਦੇ ਰਾਜਦੂਤ ਹਿਓਨ ਚੋ ਨੇ ਕਿਹਾ ਕਿ ਅਗਲੇ ਮਹੀਨੇ ਤੋਂ ਕੋਰੀਆ ਭਾਰਤੀ ਅੰਬਾਂ ਦੀ ਦਰਾਮਦ ਸ਼ੁਰੂ ਕਰੇਗਾ। ਕੋਰੀਆ ਬਾਜ਼ਾਰ 'ਚ ਭਾਰਤੀ ਅੰਬਾਂ ਦਾ ਮੁਕਾਬਲਾ ਪਾਕਿਸਤਾਨ, ਵੀਅਤਨਾਮ, ਥਾਈਲੈਂਡ ਅਤੇ ਫਿਲੀਪੀਨਜ਼ ਦੇ ਅੰਬਾਂ ਨਾਲ ਹੋਵੇਗਾ। ਭਾਰਤ 'ਚ 2015-16 ਦੇ ਦੌਰਾਨ ਰਿਕਾਰਡ 123.3 ਕਰੋੜ ਕਿਲੋ ਚਾਹ ਦਾ ਉਤਪਾਦਨ ਕੀਤਾ ਗਿਆ, ਜਦਕਿ ਇਸ ਸਮੇਂ ਦੌਰਾਨ ਬਰਾਮਦ 23 ਕਰੋੜ ਕਿਲੋ ਦੇ ਪਾਰ ਰਹੀ। ਬੋਰਡ ਨੇ ਜਾਰੀ ਇੱਕ ਬਿਆਨ 'ਚ ਕਿਹਾ ਕਿ 2015-16 'ਚ ਚਾਹ ਦਾ ਉਤਪਾਦਨ ਪਿਛਲੇ ਸਾਲ ਦੇ ਮੁਕਾਬਲੇ 3.6 ਕਰੋੜ ਕਿਲੋ ਭਾਵ ਯਾਨੀ ਕਿ 3% ਜ਼ਿਆਦਾ ਹੈ। ਮਾਤਰਾ ਦੇ ਲਿਹਾਜ਼ ਨਾਲ ਇਸ ਵਿੱਚ 17% ਦਾ ਵਾਧਾ ਹੋਇਆ ਹੈ। ਤਕਨੀਕੀ ਕੰਪਨੀ ਮਾਈਕਰੋਸਾਫਟ ਨੇ ਮੈਸੇਜਿੰਗ ਐਪ ਡਿਵੈਲਪਰ ਵੈਂਡਲੈਬਸ ਨੂੰ ਐਕਵਾਇਰ ਕਰ ਲਿਆ ਹੈ। ਇਸ ਐਪ ਨੂੰ ਇੱਕ ਭਾਰਤੀ ਨੇ ਵਿਕਸਿਤ ਕੀਤਾ ਹੈ। ਅਮਰੀਕੀ ਕੰਪਨੀ ਨੇ ਆਪਣੀ ਸਥਿਤੀ ਮਜ਼ਬੂਤ ਕਰਨ ਦੇ ਇਰਾਦੇ ਨਾਲ ਇਸ ਨੂੰ ਐਕਵਾਇਰ ਕੀਤਾ ਹੈ। ਸਰਕਾਰ ਨੇ ਪ੍ਰਵਾਸੀ ਭਾਰਤੀਆਂ ਨੂੰ ਵੀ NPS ਦੀ ਸਹੂਲਤ ਦੇ ਦਿੱਤੀ ਹੈ, ਜਿਸ ਨਾਲ ਉਹ ਨਵੀਂ ਪੈਨਸ਼ਨ ਯੋਜਨਾ ਤਹਿਤ ਆਨਲਾਈਨ ਖਾਤਾ ਖੋਲ੍ਹ ਸਕਣਗੇ। ਵਿੱਤ ਮੰਤਰਾਲੇ ਨੇ ਦੱਸਿਆ ਕਿ ਹਾਲਾਂਕਿ ਪ੍ਰਵਾਸੀ ਭਾਰਤੀਆਂ ਲਈ NPS ਦੀ ਸਹੂਲਤ ਮੁਹੱਈਆ ਸੀ, ਪਰ ਉਹਨਾਂ ਨੂੰ ਆਨਲਾਈਨ ਖਾਤਾ ਖੋਲ੍ਹਣ ਦੀ ਸਹੂਲਤ ਨਹੀਂ ਦਿੱਤੀ ਗਈ ਸੀ, ਜਿਸ ਲਈ ਉਹਨਾਂ ਕੋਲ ਆਧਾਰ ਕਾਰਡ ਜਾਂ ਪੈਨ ਕਾਰਡ ਹੋਣਾ ਜ਼ਰੂਰੀ ਹੈ। ਦੇਸ਼ ਦੇ 2 ਕਰੋੜ 90 ਲੱਖ ਤੋਂ ਵੱਧ ਲੋਕ ਵੱਖ-ਵੱਖ 200 ਦੇਸ਼ਾਂ ਵਿੱਚ ਰਹਿੰਦੇ ਨੇ।